ਚਲੋ ਭਾਈ।
ਆ ਜਾ, ਆ ਜਾ ਭਾਈ, ਕੋਈ ਚੱਕਰ ਨਹੀਂ।
ਕਿਆ ਖਿੱਚੀ ਹੈ ਯਾਰ, ਗੱਟੇ ਤਾਂ ਟੁੱਟ ਗਏ।
ਉਹਦਾ ਫੋਟੋ ਕਹਿ ਰਿਹਾ ਤਾ। ਆਏ ਡੰਡੇ ਗੇਰਦਾ ਫਿਰਦਾ ਬਾਈ ਮੁੰਡਾ, ਉਲਝਿਆ ਫਿਰਦਾ।
ਧੁੱਪ ਨੇ ਸਦਾਈ ਕਰਤੇ।
ਚੈੱਕ ਕਰੋ ਬਾਈ।
ਖਾਣਾ? मैंने खाता बिस्कुट है, कल वाला बिस्कुट।
ਖਾ ਲੈ ਯਾਰ, ਇੱਕ ਖਾ ਲੈ ਸਾਡੇ ਕਰਕੇ।
ਉਹ ਕਰ, ਚਾਹ ਵਧੀਆ ਜੀ ਪਿਲਾ ਦੇ ਸਾਨੂੰ ਯਾਰ, ਕੈੜੀ ਜੀ ਕਰਕੇ।
ਪੰਜਾਬ ਆਈਂ ਕਿੱਦਣ, ਨੰਬਰ ਦੇ ਦੀਂ ਬਸ। ਕੱਚੇ ਦੁੱਧ ਮਾ ਨਲਾ ਦਾਂਗੇ।
ਇਹ ਦੁਬਾਰੇ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਾ ਰਹੇ ਹਾਂ ਗੋਬਿੰਦ ਧਾਮ, ਗੋਬਿੰਦ ਘਾਟ ਤੋਂ ਗੋਬਿੰਦ ਧਾਮ।
ਰਸਤੇ ਵਿੱਚ ਅਸੀਂ ਰਸਤੇ ਵਿੱਚ ਅਸੀਂ ਚਾਹ ਲੱਗੇ ਪੀਣ।
ਗਾਹਾਂ ਦਾ ਦਿਖਾਉਂਗੇ। ਪੀਣ ਲੱਗੇ ਰਸਤੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ।
ਮਨਮੁਖਾਂ ਨੂੰ ਫਿਰ ਜਨਮ ਹੈ ਨਾਨਕ ਹਰ ਪਾਏ ਹਰ ਪਾਏ। ਸ਼ਲੋਕ ਮਹਲਾ ਪਹਿਲਾ। ਸਿਮਲ ਸਰਾਇ ਰਾਜ ਰਗਤ ਮੁਚ। ਹੋਇ ਜਾਵੇ ਆਸ ਕਰ ਜਾਇ ਰਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕਮ ਨਾ ਆਵੇ ਪਤ। ਮਿਟਤ ਨਹੀਂ ਨਾਨਕਾ ਗੁਰ।
ਅੱਜ ਦਿਨ ਮਾ ਜੀ ਬਲੌਗ ਨਹੀਂ ਬਣਿਆ ਜੀ, ਤੇ ਆਪਣਾ ਫੋਨ ਸੁੱਚ ਆਫ ਹੋ ਗਿਆ ਤਾਂ, ਤੇ ਆਪਾਂ ਹੁਣ ਸਮਾਪਤੀ ਕਰਦੇ, ਸੌਣ ਲੱਗੇ ਆ ਜੀ। ਇਹ ਗੱਲ, ਧੰਨਵਾਦ। ਬਾਕੀ ਦਾ ਬਲੌਗ ਕੱਲ੍ਹ ਨੂੰ ਬਾਈ।